ਦੀ ਜੋਤ। ਧੰਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਅੰਦਰ ਆਪਾਂ ਜੁੜ ਬੈਠੇ ਹਾਂ। ਸਾਧ ਸੰਗਤ ਜੀ, ਅੰਮ੍ਰਿਤ ਵੇਲਾ ਹੋਇਆ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲੇ ਆਪਾਂ ਗੁਰੂ ਦਰਬਾਰ 'ਚ ਜੁੜ ਬੈਠਣ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ। ਰਸਨਾ ਨੂੰ ਕਰੀਏ ਪਵਿੱਤਰ, ਬੁਲਾਈਏ ਫਤਿਹ। ਰਸਨਾ ਕਿਸੇ ਦੀ ਵਾਂਝੀ ਨਾ ਰਵੇ, ਗੁਰੂ ਕਰੇ ਕਿਰਪਾ, ਸਾਡੀ ਹਾਜ਼ਰੀ ਗੁਰੂ ਦੇ ਚਰਨਾਂ ਵਿੱਚ ਲੱਗ ਜਾਵੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਵੇਲੇ ਆਪਾਂ ਨਿਤਨੇਮ ਦੀ ਪਾਵਨ ਬਾਣੀ ਸਰਵਣ ਕੀਤੀ, ਆਸਾ ਕੀ ਵਾਰ ਦੀ ਪਾਵਨ ਬਾਣੀ, ਪਾਵਨ ਸ਼ਬਦ ਮਾਰੂ ਰਾਗ ਦੇ ਅੰਦਰ ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ 142 ਅੰਗ ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਦਾ ਪਾਵਨ ਸ਼ਬਦ ਹੈ। ਇਹ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਪਤਾ ਸਾਨੂੰ ਕਿੰਨੀਆਂ ਸੋਹਣੀਆਂ ਗੱਲਾਂ ਦੱਸਦੇ ਨੇ। ਵੇਖ ਜੇ ਮਿੱਠਾ ਕਟਿਆ, ਕੱਟ ਕੁੱਟ ਬੱਧਾ ਭਾਏ, ਖੁੰਢਾਂ ਅੰਦਰ ਰੱਖ ਕੇ ਦੇਣ ਸੋ ਮਲ ਸਜਾਏ। ਇਹਦੀ ਜਿਹੜੀ ਗੱਲ ਕੀਤੀ ਹੈ ਨਾ ਸਤਿਗੁਰੂ ਪਾਤਸ਼ਾਹ ਨੇ ਪਾਵਨ ਸ਼ਬਦ ਦੀ, ਵੇਖ ਜੇ ਮਿੱਠਾ ਕਟਿਆ, ਕੱਟ ਕੁੱਟ ਬੱਧਾ ਭਾਏ, ਖੁੰਢਾਂ ਅੰਦਰ ਰੱਖ ਕੇ ਦੇਣ ਸੋ ਮਲ ਸਜਾਏ, ਰਸ ਕਸ ਟਟਰ ਪਾਈਐ, ਤਪੈ ਤੈ ਵਿਰਲਾਏ, ਭੀ ਸੋ ਫੂਕ ਸਮਾਲੀਐ, ਦਿਚੈ ਅੱਗ ਜਲਾਏ, ਨਾਨਕ ਮਿੱਠੈ ਪਤਰੀਐ, ਵੇਖੋ ਲੋਕਾ ਆਈ। ਨਾਨਕ ਵੇਖੈ, ਨਾਨਕ ਮਿੱਠੈ ਪਤਰੀਐ। ਇਹ ਗੁਰੂ ਨਾਨਕ ਪਾਤਸ਼ਾਹ ਦਾ ਪਾਵਨ ਸ਼ਬਦ ਹੈ। ਇੱਕ ਵਾਰ ਨਾ ਸਾਧ ਸੰਗਤ ਜੀਓ, ਗੁਰੂ ਨਾਨਕ ਦੇਵ ਮਹਾਰਾਜ, ਭਾਈ ਮਰਦਾਨਾ ਜੀ, ਸਤਿਗੁਰੂ ਜਾ ਰਹੇ ਨੇ, ਲੰਘੇ ਜਾ ਰਹੇ ਨੇ, ਬੜੀਆਂ ਪਿਆਰ ਦੀਆਂ ਗੱਲਾਂ ਸਤਿਗੁਰੂ ਪਾਤਸ਼ਾਹ ਕਰਦੇ ਜਾ ਰਹੇ। ਕਿ ਆਪਾਂ ਪਾਵਨ ਸ਼ਬਦ ਦੀ ਵਿਚਾਰ ਕਰਾਂਗੇ, ਜੋ ਮਾਰੂ ਰਾਗ ਦੇ ਅੰਦਰ ਪਾਵਨ ਸ਼ਬਦ ਜਿਹੜਾ ਆਪਾਂ ਸਰਵਣ ਕੀਤਾ ਹੈ ਕੀਰਤਨ ਦੇ ਰਾਹੀਂ। ਸਤਿਗੁਰੂ ਜਾ ਰਹੇ ਨੇ। ਅੱਗੇ ਨਾ ਉਹ ਜਿੱਥੇ ਗੁੜ ਬਣਦਾ ਹੁੰਦਾ, ਦੇਖਦੇ ਨਾ ਕਿਸਾਨ ਗੁੜ ਬਣਾਉਂਦੇ ਪਏ ਨੇ ਤੇ ਰੂਹ ਨੂੰ ਗਰਮ ਕੀਤਾ ਜਾ ਰਿਹਾ, ਰੂਹ ਗੰਨੇ ਦਾ ਰਸ। ਤੇ ਜਦੋਂ ਖੁਸ਼ਬੂ ਆਈ ਨਾ, ਤੇ ਭਾਈ ਮਰਦਾਨਾ ਜੀ ਕਹਿਣ ਲੱਗੇ, ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ, ਮਹਾਰਾਜ ਗੁੜ ਖਾਣ ਨੂੰ ਮਨ ਕਰਦਾ ਹੈ, ਗੁੜ ਖਾਣਾ ਹੈ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਵੀ ਅੱਛਾ ਚਲੋ। ਸਤਿਗੁਰੂ ਕਹਿੰਦੇ ਆਪਾਂ ਚੱਲਦੇ ਹਾਂ ਜਿੱਥੇ ਕਿਸਾਨ ਰੂਹ ਨੂੰ ਗਰਮ ਕਰਕੇ ਗੁੜ ਤਿਆਰ ਕਰ ਰਹੇ ਸੀ, ਵੱਡੇ ਵੱਡੇ ਕੜਾਹੇ ਭਰੇ ਪਏ ਨੇ, ਥੱਲੇ ਅੱਗ ਬਲਦੀ ਪਈ ਹੈ। ਉਹ ਜਿੱਥੇ ਗੁੜ ਬਣਦਾ ਪਿਆ ਨਾ।